ਤੁਹਾਡੇ ਤੇ ਹੋਇਆ ਜੀ, ਬਿੱਟੂ ਜੀ ਤੇ ਹੋਇਆ, ਸੰਜੇ ਤਲਵਾੜ ਤੇ ਧਾਰਾਵਾਂ ਲਾ ਦਿੱਤੀਆਂ ਗਈਆਂ।
ਦੇਖੋ, ਨਲਾਇਕੀ ਹੈ ਸਰਕਾਰਾਂ ਦੀ, ਲੋਕਾਂ ਦੀ ਆਵਾਜ਼ ਉਠਾਉਣ ਤੇ ਜੇ ਕੋਈ ਪਰਚਾ ਹੁੰਦਾ ਆ ਤੇ ਇਹ ਉਹਨਾਂ ਦੀ ਇੱਛਾ, ਅਦਾਰਾ ਫੇਲ ਹੋ ਗਿਆ ਤੇ ਉਹਦੇ ਤੇ ਪਰਚਾ ਕਰਾਉਂਦੇ ਤੇ ਇਸ ਤੋਂ ਵੱਡਾ ਲੋਕਤੰਤਰ ਦਾ ਅਪਮਾਨ ਕੀ ਹੋਏਗਾ ਜਦੋਂ ਤੁਹਾਡੇ ਕੋਲ ਰਾਈਟ ਹੀ ਨਹੀਂ ਰਿਹਾ ਬੋਲਣ।
ਪਰ ਆਸ਼ੂ ਜੀ, ਇੱਕ ਅਮਿਤ ਕੁਮਾਰ ਨੇ ਬਿਆਨ ਦਿੱਤੇ, ਕਹਿੰਦੇ ਜੀ ਮੈਂ ਬਤੌਰ ਚੌਂਕੀਦਾਰ ਕੰਮ ਕਰਦਾ, ਮੇਰੀ ਡਿਊਟੀ ਕਰਦਾ ਜੀ।
ਇਹ ਤੁਸੀਂ ਤੁਹਾਨੂੰ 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 ਲੱਗਦਾ ਹੈ ਵੀ ਇਹ ਗੱਲ ਤੁਹਾਨੂੰ ਮੈਨੂੰ ਪੁੱਛਣੀ ਚਾਹੀਦੀ?
ਨਹੀਂ ਨਹੀਂ, ਮੈਂ ਕਹਿ ਰਿਹਾ ਜੀ, ਉਹ ਕਹਿੰਦਾ ਜੀ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਇਹ ਸਵਾਲ ਤੁਹਾਨੂੰ ਮੈਨੂੰ ਪੁੱਛਣਾ ਚਾਹੀਦਾ? ਸਰ, ਇਹ ਫਿਰ ਮੇਰੇ ਨਾਲ ਇੰਟਰੋਗੇਸ਼ਨ ਤਾਂ ਦੋਸਤ ਮੇਰੇ ਕਰਨਾ, ਤੂੰ ਮੈਨੂੰ ਬਿਆਨ ਪੁੱਛਿਆ, ਮੈਂ ਦੇ ਦਿੱਤਾ।
ਤੁਸੀਂ ਕੀਤੀ ਤੇ ਉਹਨਾਂ ਨੇ ਕੀ ਕੀਤੀ? ਜੀ ਜੀ ਜੀ।
ਇਹ ਇਨਵੈਸਟੀਗੇਸ਼ਨ ਨਹੀਂ ਹੈ ਜਿਹੜੀ ਤੂੰ ਕਰਨ ਲੱਗ ਗਿਆ ਤੂੰ।
ਨਹੀਂ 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 ਮੈਂ
ਉਹ ਇਹੋ ਜਿਹੇ ਪਰਚਿਆਂ ਦਾ ਕੋਈ ਮੂੰਹ ਸਿਰ ਪੈਰ ਹੁੰਦਾ? ਤੂੰ ਜਿਹੜੀ ਗੱਲ ਪੁੱਛਣ ਲੱਗ ਗਿਆ ਯਾਰ। ਹਾਂਜੀ ਹਾਂਜੀ।
ਤੇ ਉਸ ਮਾਮਲੇ 'ਚ ਪਰਚਾ ਦਰਜ ਹੋ ਗਿਆ ਜੀ।
ਅੱਛਾ।
ਹਾਂਜੀ।
ਹੂੰ।
ਤੁਹਾਡੇ ਤੇ ਹੋਇਆ ਜੀ, ਬਿੱਟੂ ਜੀ ਤੇ ਹੋਇਆ, ਸੰਜੇ ਤਲਵਾੜ ਤੇ।
ਜੀ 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 ਹਾਂ, ਮੈਨੂੰ ਲੱਗ ਗਿਆ ਹੋਇਆ ਪਤਾ।
ਹਾਂਜੀ ਹਾਂਜੀ। ਮੈਂ ਕਿਹਾ ਜੀ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ ਧਾਰਾਵਾਂ ਲਾ ਦਿੱਤੀਆਂ ਗਈਆਂ?
ਦੇਖੋ, ਨਲਾਇਕੀ ਹੈ ਸਰਕਾਰਾਂ ਦੀ, ਲੋਕਾਂ ਦੀ ਆਵਾਜ਼ ਉਠਾਉਣ ਤੇ ਜੇ ਕੋਈ ਪਰਚਾ ਹੁੰਦਾ ਆ ਤੇ ਇਹ ਉਹਨਾਂ ਦੀ ਇੱਛਾ, ਜਿਨ੍ਹਾਂ ਕੋਲ shubhkaran ਤੇ ਤਾਂ ਛੇ ਦਿਨ ਦਾ ਪਰਚਾ ਨਹੀਂ ਕਰ ਹੋਇਆ, ਜਿਨ੍ਹਾਂ ਨੇ ਗੋਲੀ ਮਾਰੀ shubhkaran ਨੂੰ, ਉਹਦੀ ਲਾਸ਼ ਤਾਂ ਪਈ ਹੈ।
ਹੂੰ।
ਤੇ ਸਾਡੇ ਵਰਗਿਆਂ ਤੇ ਜਿਹੜੇ ਲੋਕਾਂ ਦੀ ਆਵਾਜ਼ ਲੈ ਕੇ ਅੱਜ ਇਹਨਾਂ ਦੇ ਖਿਲਾਫ ਜਾਂਦੇ, ਉਹ ਲੋਕਾਂ ਦੇ ਕੰਮ ਨਹੀਂ ਹੁੰਦੇ, ਅਦਾਰਾ ਫੇਲ ਹੋ ਗਿਆ ਤੇ ਉਹਦੇ ਤੇ ਪਰਚਾ ਕਰਾਉਂਦੇ ਤੇ ਇਸ ਤੋਂ ਵੱਡਾ ਲੋਕਤੰਤਰ ਦਾ ਅਪਮਾਨ ਕੀ ਹੋਏਗਾ ਜਦੋਂ ਤੁਹਾਡੇ ਕੋਲ ਰਾਈਟ ਹੀ ਨਹੀਂ ਰਿਹਾ ਬੋਲਣ ਦਾ।
ਜੀ। ਬਿਲਕੁਲ ਬਿਲਕੁਲ।
ਕਿਸੇ ਤੇ ਵੀ ਪਰਚਾ ਕਰਵਾ ਦਿਓ, ਖੈਰਾ ਬੋਲਦਾ ਉਹਦੇ ਤੇ ਪਰਚਾ ਕਰਵਾ ਦਿਓ, ਭਾਨਾ ਬੋਲਦਾ ਉਹਦੇ ਤੇ ਪਰਚਾ ਕਰਾ ਦਿਓ।
ਜੀ ਜੀ। ਹੂੰ।
ਇਹੋ ਜਿਹੇ ਹਾਲਾਤ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਤੇ ਵੀ ਨਹੀਂ ਸੀਗੇ ਜਿਹੇ ਜਿਹੇ ਹੁਣ ਇੱਥੇ ਕਰਦੇ।
ਜੀ। ਪਰ ਆਸ਼ੂ ਜੀ, ਇੱਕ ਅਮਿਤ ਕੁਮਾਰ ਨੇ ਬਿਆਨ ਦਿੱਤੇ, ਕਹਿੰਦੇ ਜੀ ਮੈਂ ਬਤੌਰ ਚੌਂਕੀਦਾਰ ਕੰਮ ਕਰਦਾ, ਮੇਰੀ ਡਿਊਟੀ ਕਰਦਾ ਜੀ।
ਇਹ ਤੁਸੀਂ ਤੁਹਾਨੂੰ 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 ਲੱਗਦਾ ਆ ਵੀ ਇਹ ਗੱਲ ਤੁਹਾਨੂੰ ਮੈਨੂੰ ਪੁੱਛਣੀ ਚਾਹੀਦੀ?
ਜੀ।
ਤੁਹਾਨੂੰ ਲੱਗਦਾ ਆ ਵੀ ਅਮਿਤ ਕੁਮਾਰ ਦੀ ਗੱਲ ਮੈਨੂੰ ਪੁੱਛਣੀ ਚਾਹੀਦੀ?
ਨਹੀਂ ਨਹੀਂ, ਮੈਂ ਕਹਿ ਰਿਹਾ ਜੀ, ਉਹ ਕਹਿੰਦਾ ਜੀ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਇਹ ਸਵਾਲ ਤੁਹਾਨੂੰ ਮੈਨੂੰ ਪੁੱਛਣਾ ਚਾਹੀਦਾ?
ਨਹੀਂ ਨਹੀਂ, ਮੈਂ ਪੁੱਛ ਮੈਂ ਮੇਰਾ ਹੱਕ ਹੈ ਜੀ ਮੈਂ ਪੁੱਛਾਂ, ਤੁਸੀਂ ਦੱਸੋ ਕਿ ਤੁਸੀਂ ਧੱਕਾ ਮੁੱਕੀ ਉੱਥੇ ਤੁਹਾਡੇ ਨਾਲ ਤੁਸੀਂ ਕੀਤੀ ਕਿ ਉਹਨਾਂ ਨੇ ਕੀ ਕੀਤੀ?
ਸਰ, ਇਹ ਫਿਰ ਮੇਰੇ ਨਾਲ ਇੰਟਰੋਗੇਸ਼ਨ ਤਾਂ ਦੋਸਤ ਮੇਰੇ ਕਰਨਾ, ਤੂੰ ਮੈਨੂੰ ਬਿਆਨ ਪੁੱਛਿਆ, ਮੈਂ ਦੇ ਦਿੱਤਾ।
ਜੀ। ਜੀ ਜੀ।
ਇਹ ਇਨਵੈਸਟੀਗੇਸ਼ਨ ਨਹੀਂ ਹੈ ਜਿਹੜੀ ਤੂੰ ਕਰਨ ਲੱਗ ਗਿਆ ਤੂੰ, ਧੱਕਾ ਮਾਰਿਆ ਨਹੀਂ ਮਾਰਿਆ।
ਨਹੀਂ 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 ਮੈਂ
ਉਹ ਇਹੋ ਜਿਹੇ ਪਰਚਿਆਂ ਦਾ ਕੋਈ ਮੂੰਹ ਸਿਰ ਪੈਰ ਹੁੰਦਾ? ਤੂੰ ਜਿਹੜੀ ਗੱਲ ਪੁੱਛਣ ਲੱਗ ਗਿਆ ਯਾਰ ਪੱਤਰਕਾਰ ਯਾਰ ਤੂੰ।
ਨਹੀਂ ਨਹੀਂ ਆਸ਼ ਆਸ਼ੂ ਜੀ, ਮੇਰੀ ਗੱਲ ਤਾਂ ਸੁਣ ਲਓ। ਮੈਂ ਇਹ ਕਹਿ ਰਿਹਾ ਜੀ, ਇਹ ਕਹਿ
ਚੱਲ ਵੀਰੇ, thank you. ਦਾ ਕੋਈ ਮੂੰਹ ਸਿਰ ਪੈਰ ਹੁੰਦਾ? ਤੂੰ ਜਿਹੜੀ ਗੱਲ ਪੁੱਛਣ ਲੱਗ ਗਿਆ ਯਾਰ ਪੱਤਰਕਾਰ ਯਾਰ ਤੂੰ।
ਨਹੀਂ ਨਹੀਂ ਆਸ਼ ਆਸ਼ੂ ਜੀ, ਮੇਰੀ ਗੱਲ ਤਾਂ ਸੁਣ ਲਓ। ਮੈਂ ਇਹ ਕਹਿ ਰਿਹਾ ਜੀ, ਇਹ ਕਹਿ।
ਚੱਲ ਵੀਰੇ, thank you. ਦਾ ਕੋਈ ਮੂੰਹ ਸਿਰ ਪੈਰ ਹੁੰਦਾ? ਤੂੰ ਜਿਹੜੀ ਗੱਲ ਪੁੱਛਣ ਲੱਗ ਗਿਆ।